ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਣੀ ਵਿਚਾਰ ਦਾ ਵਿਸ਼ਾ ਹੈ ਅੱਜ ਨਿੰਦਾ। ਦਾਸੀ ਨੇ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਿੰਦਾ ਬਾਰੇ ਪੜ੍ਹਿਆ ਕਿ ਨਿੰਦਾ ਦੇ ਇਹ ਇੱਕ ਤਰ੍ਹਾਂ ਕਹਿ ਲਓ ਕਿ ਸਾਈਡ ਇਫੈਕਟ ਆ, ਤਾਂ ਹੈਰਾਨ ਹੋ ਗਈ। ਆਪਾਂ ਆਮ ਬੋਲੀ ਦੇ ਵਿੱਚ ਜਿਸ ਤਰ੍ਹਾਂ ਕਹਿੰਦੇ ਆ ਨਾ ਕਿ ਵੀ ਇਨਸਾਨ ਦੇ ਵਿਕਾਰ ਹੁੰਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹਦੇ ਵਿੱਚ ਨਿੰਦਾ ਨਹੀਂ ਨਾ ਗਿਣੀ ਜਾਂਦੀ, ਜਿਹੜੇ ਪੰਜ ਗਿਣੇ ਜਾਏ ਨੇ। ਪਰ ਜਦੋਂ ਇਹਦਾ ਜੋ ਨਿੰਦਾ ਕਰਨ ਦਾ ਫਲ ਜਿਹੜਾ ਮਿਲਦਾ ਹੈ, ਉਹ ਜਦੋਂ ਦੇਖਿਆ ਗੁਰਬਾਣੀ ਦੇ ਅਨੁਸਾਰ ਤਾਂ ਦੰਗ ਰਹਿ ਗਈ। ਹਉਮੈ ਬਾਰੇ ਗੁਰਬਾਣੀ ਦੇ ਵਿੱਚ ਆਉਂਦਾ ਕਿ ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ। ਪਾਤਸ਼ਾਹ ਕਹਿੰਦੇ ਨੇ ਕਿ ਜਿਹੜਾ ਹਉਮੈ ਦਾ ਰੋਗ ਆ, ਬੜਾ ਜਿਵੇਂ ਕਿ ਪੁਰਾਣਾ ਜਿੱਦਾਂ ਰੋਗ ਹੋ ਜਾਂਦਾ ਨਾ ਕਿ ਫਿਰ ਔਖਾ ਠੀਕ ਹੁੰਦਾ, ਵੀ ਉਸ ਤਰ੍ਹਾਂ ਦਾ ਰੋਗ ਹੈ। ਪਰ ਕਹਿੰਦੇ ਇਹਦਾ ਦਾਰੂ ਵੀ ਆ। ਦਾਰੂ ਕੀ ਆ? ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਜਦੋਂ ਪਰਮੇਸ਼ਰ ਦੀ ਕਿਰਪਾ ਹੋ ਜਾਏ ਜੀਵ ਤੇ, ਤਾਂ ਉਹ ਗੁਰੂ ਦੇ ਸ਼ਬਦ ਨੂੰ ਕਮਾਉਂਦਾ। ਤਾਂ ਇਹ ਕਹਿੰਦੇ, ਨਾਨਕ ਕਹੇ ਸੁਣੋ ਜਨੋ, ਇਤ ਸੰਜਮ ਦੁਖ ਜਾਹੇ। ਜਦੋਂ ਉਹ ਜੀਵ ਗੁਰੂ ਦੇ ਸ਼ਬਦ ਦੀ ਕਮਾਈ ਕਰਦਾ ਤਾਂ ਇਸ ਸੰਜਮ ਦੇ ਨਾਲ ਇਹ ਹਉਮੈ ਦਾ ਰੋਗ ਖਤਮ ਹੋ ਜਾਂਦਾ। ਪਰ ਨਿੰਦਾ ਬਾਰੇ ਇਸ ਤਰ੍ਹਾਂ ਨਹੀਂ ਲਿਖਿਆ ਕਿਤੇ ਕਿ ਵੀ ਨਿੰਦਾ ਕੀਤੀ ਹੋਈ ਵੀ ਧੁੱਪ ਜਾਂਦੀ ਆ, ਨਹੀਂ। ਆਓ ਆਪਾਂ ਦੇਖੀਏ ਕਿ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਨਿੰਦਾ ਬਾਰੇ ਕੀ ਕਹਿ ਰਹੇ ਨੇ। ਹਾਂਜੀ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਣੀ ਹੈ, ਜੇ ਉਹ 68 ਤੀਰਥ ਨਾਵੈ, ਜੇ ਉਹ ਦਵਾਦਸ ਸਿਲਾ ਪੁਜਾਵੈ, ਜੇ ਉਹ ਕੂਪ ਤਟਾ ਦੇਵਾਵੈ, ਕਰੈ ਨਿੰਦ ਸਭ ਬਿਰਥਾ ਜਾਵੇ। ਕਹਿੰਦੇ ਜੇ ਕੋਈ ਜੀਵ 68 ਤੀਰਥਾਂ ਦਾ ਇਸ਼ਨਾਨ ਕਰ ਲਵੇ, 12 ਸ਼ਿਵਲਿੰਗਾਂ ਦੀ ਪੂਜਾ ਕਰ ਲਵੇ, ਲੋਕਾਂ ਦੇ ਭਲੇ ਲਈ ਕੋਈ ਖੂਹ ਤੇ ਤਲਾਬ ਲਵਾ ਦੇਵੇ, ਪਰ ਜੇ ਨਿੰਦਾ ਕਰੇ, ਇਹਦਾ ਸਭ ਦਾ ਜੋ ਫਲ ਮਿਲਣਾ ਉਹ ਵਿਅਰਥ ਹੋ ਗਿਆ।
ਸਾਧ ਕਾ ਨਿੰਦਕ ਕੈਸੇ ਤਰੇ? ਕਹਿੰਦੇ ਉਹ ਜੀਵ ਜੋ ਇੱਕ ਸਾਧ ਦੀ ਨਿੰਦਾ ਕਰਦਾ, ਇੱਕ ਨਿਰਮਲ ਜੀਵ ਦੀ ਨਿੰਦਾ ਕਰਦਾ, ਸਰ ਪਰ ਜਾਨੋ ਨਰਕ ਹੀ ਪਰੈ। ਰਹਾਉ। ਕਹਿੰਦੇ ਇਹ ਪੱਕਾ ਉਹ ਜੀਵ ਨਰਕ ਵਿੱਚ ਹੀ ਜਾਂਦਾ। ਗੁਰਬਾਣੀ ਦੇ ਵਿੱਚ ਬਹੁਤ ਜਗ੍ਹਾ ਤੇ ਇਹ ਆਉਂਦਾ ਕਿ ਨਿੰਦਾ ਕਰਨ ਵਾਲਾ ਨਰਕ ਹੀ ਜਾਂਦਾ। ਅੱਜ ਆਪਾਂ ਉਹੀ ਬਾਣੀ ਸਾਂਝੀ ਕਰ ਰਹੇ ਹਾਂ। ਜੇ ਉਹ ਗ੍ਰਹਿਣ ਕਰੈ ਕੁਲ ਖੇਤ, ਅਰਪੈ ਨਾਰ ਸਿਗਾਰ ਸਮੇਤ। ਕਹਿੰਦੇ ਕੁਲ ਖੇਤ ਦਾ ਇਸ਼ਨਾਨ ਵੀ ਕਰੇ, ਗਹਿਣਿਆਂ ਸਮੇਤ ਆਪਣੀ ਵਹੁਟੀ ਬ੍ਰਾਹਮਣਾਂ ਨੂੰ ਦਾਨ ਕਰ ਦੇਵੇ, ਕਿਉਂਕਿ ਉਸ ਸਮੇਂ ਇਸ ਤਰ੍ਹਾਂ ਦੇ ਦਾਨ ਬਹੁਤੇ ਸਮਝੇ ਜਾਂਦੇ ਸੀ ਨਾ। ਸਗਲੀ ਸਿਮਰਤ ਸਰਵਨੀ ਸੁਣੈ, ਕਰੈ ਨਿੰਦ ਕਵਨੈ ਨਹੀਂ ਗੁਣੈ। ਸਾਰੀਆਂ ਸਿਮਰਤੀਆਂ ਧਿਆਨ ਨਾਲ ਸੁਣੇ, ਪਰ ਨਿੰਦਾ ਕਰੇ ਤਾਂ ਇਹਨਾਂ ਕੰਮਾਂ ਦਾ ਉਹਨੂੰ ਕੋਈ ਲਾਭ ਨਹੀਂ ਮਿਲਣਾ। ਜੇ ਉਹ ਅਨੇਕ ਪ੍ਰਸਾਦ ਕਰਾਵੈ, ਭੂਮ ਦਾਨ ਸੋਭਾ ਮੰਡਪ ਪਾਵੈ, ਆਪਣਾ ਬਿਗਾਰ ਬਿਰਾਨਾ ਸਾਂਢੈ, ਕਰੈ ਨਿੰਦ ਬਹੁ ਜੋਨੀ ਹੰਢੈ। ਉਹ ਇਹ ਵੀ ਭਲੇ ਦੇ ਕੰਮ ਕਰਦਾ, ਕਈ ਤਰ੍ਹਾਂ ਦੇ ਪ੍ਰਸਾਦ ਕਰਾਉਂਦਾ, ਫਿਰ ਉਹ ਜ਼ਮੀਨ ਦਾਨ ਕਰਦਾ, ਫਿਰ ਉਹ ਆਪਣਾ ਕੰਮ ਵਿਗਾੜ ਕੇ ਦੂਜੇ ਦਾ ਸਵਾਰਦਾ, ਪਰ ਜੇ ਨਿੰਦਾ ਕਰਦਾ ਫਿਰ ਉਹ ਜੂਨਾਂ 'ਚ ਭਟਕਦਾ। ਨਿੰਦਾ ਕਹਾ ਕਰੋ ਸੰਸਾਰਾ। ਕਹਿੰਦੇ ਹੇ ਸੰਸਾਰ ਦੇ ਜੀਵ, ਤੂੰ ਨਿੰਦਾ ਕਿਉਂ ਕਰਦਾ? ਨਿੰਦਕ ਕਾ ਪ੍ਰਗਟ ਪਹਾਰਾ। ਜਿਹੜੀ ਨਿੰਦਾ ਕੀਤੀ ਜਾਂਦੀ ਆ ਉਹ ਉਘੜ ਪੈਂਦੀ ਆ, ਫੜੀ ਜਾਂਦੀ ਆ। ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਕਹਿੰਦੇ ਨਿੰਦਾ ਕਰਨ ਵਾਲਿਆਂ ਬਾਰੇ ਚੰਗੀ ਤਰ੍ਹਾਂ ਵਿਚਾਰ ਕਰਕੇ ਦੇਖੀ ਆ। ਭਗਤ ਰਵਿਦਾਸ ਜੀ ਕਹਿੰਦੇ ਨੇ ਜਿਹੜਾ ਨਿੰਦਾ ਕਰਦਾ ਉਹ ਨਰਕ ਵਿੱਚ ਹੀ ਜਾਂਦਾ। ਨਿੰਦਾ ਦਾ ਜਿਹੜਾ ਫਲ ਆ ਉਹ ਨਰਕ ਹੈ। ਕਿਉਂਕਿ ਸੰਸਾਰ ਦੇ ਵਿੱਚ ਆਪਾਂ ਆਮ ਦੇਖਦੇ ਹਾਂ ਕਿ ਨਿੰਦਾ ਤੇ ਸੰਸਾਰ ਨਿੰਦਾ ਤੇ ਜਿਸ ਤਰ੍ਹਾਂ ਖੜ੍ਹਾ, ਨਿੰਦਾ ਤੇ ਬਹੁਤ ਜ਼ਿਆਦਾ ਆਪਾਂ ਸਾਰੇ ਹੀ ਕਰਦੇ ਹਾਂ। ਕਈ ਦਫਾ ਪਤਾ ਵੀ ਨਹੀਂ ਲੱਗ ਰਿਹਾ ਹੁੰਦਾ ਕਿ ਆਪਾਂ ਨਿੰਦਾ ਕਰ ਰਹੇ ਹਾਂ।
ਆਮ ਮਤਲਬ ਸਾਡੀ ਆਮ ਜੀਵਨ ਦੇ ਵਿੱਚ ਨਿੰਦਾ ਬਹੁਤ ਜ਼ਿਆਦਾ ਹੈ। ਬਾਣੀ ਵਿੱਚ ਨਿੰਦਾ ਬਾਰੇ ਆਉਂਦਾ, ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਮੂੰਹ ਕਾਲੇ ਤਿਨ ਨਿੰਦਕਾ, ਨਰਕੇ ਘੋਰ ਪਵਨ। ਆ ਗਿਆ ਨਾ ਵੀ ਨਿੰਦਾ ਕਰਨ ਵਾਲੇ ਨਰਕ ਵਿੱਚ ਹੀ ਜਾਂਦੇ ਨੇ। ਹੋਰ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 339 ਤੇ। ਇਹ ਭਗਤ ਕਬੀਰ ਜੀ ਦੀ ਬਾਣੀ ਹੈ, ਗੌੜੀ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਰਹਾਉ। ਨਿੰਦਾ ਹੋਏ ਤਾਂ ਬੈਕੁੰਠ ਜਾਈਐ, ਨਾਮ ਪਦਾਰਥ ਮਨੈ ਬਸਾਈਐ। ਹਿਰਦੈ ਸੁਧ ਜੋ ਨਿੰਦਾ ਹੋਏ, ਹਮਰੇ ਕੱਪਰੇ ਨਿੰਦਕ ਧੋਏ। ਕਹਿੰਦੇ, ਹੇ ਨਿੰਦਾ ਕਰਨ ਵਾਲੇ, ਮੇਰੀ ਨਿੰਦਾ ਕਰ, ਕਹਿੰਦੇ ਮੈਨੂੰ ਨਿੰਦਾ ਬੜੀ ਪਿਆਰੀ ਆ। ਨਿੰਦਾ ਤਾਂ ਕਹਿੰਦੇ ਜਿਸ ਤਰ੍ਹਾਂ ਮਾਤਾ ਪਿਤਾ ਹੁੰਦੇ ਨੇ ਪਿਆਰੇ, ਮੈਨੂੰ ਇਸ ਤਰ੍ਹਾਂ ਪਿਆਰੀ ਆ। ਕਿਉਂ? ਜਦੋਂ ਕਹਿੰਦੇ ਨਿੰਦਾ ਹੁੰਦੀ ਆ ਤਾਂ ਜੀਵ ਆਪਣੇ ਔਗਣ ਸਵਾਰ ਲੈਂਦਾ, ਤੇ ਜੇ ਉਸ ਬੰਦੇ ਦੀ ਨਿੰਦਾ ਹੋਏ ਜਿਹਦਾ ਹਿਰਦਾ ਸ਼ੁੱਧ ਆ, ਜਿਹਦਾ ਹਿਰਦਾ ਸ਼ੁੱਧ ਆ, ਉਸ ਬੰਦੇ ਦੀ ਨਿੰਦਾ ਹੋਏ ਤਾਂ ਉਹ ਕਹਿੰਦੇ ਉਹ ਬੈਕੁੰਠ ਜਾਂਦਾ। ਜਿਹਦੀ ਨਿੰਦਾ ਹੋ ਰਹੀ ਆ, ਉਹਦਾ ਹਿਰਦਾ ਸ਼ੁੱਧ ਆ, ਉਹਨੇ ਨਾਮ ਪਦਾਰਥ ਮਨ ਵਸਾਇਆ ਹੋਇਆ, ਤੇ ਉੱਪਰੋਂ ਦੀ ਉਹਦੀ ਨਿੰਦਾ ਹੋ ਰਹੀ ਆ, ਉਹ ਤੇ ਕਹਿੰਦੇ ਬੈਕੁੰਠ ਜਾਂਦਾ। ਦੂਜੀ ਗੱਲ ਕਹਿੰਦੇ ਉਹਦਾ ਹਿਰਦਾ ਕਿਵੇਂ ਸ਼ੁੱਧ ਹੁੰਦਾ? ਜਦੋਂ ਕੋਈ ਸਾਡੇ ਔਗਣ ਚਿਤਾਰਦਾ, ਅਸੀਂ ਆਪਣੇ ਔਗਣਾਂ ਨੂੰ ਸ਼ੁੱਧ ਕਰਨ ਦਾ ਯਤਨ ਕਰਦੇ ਹਾਂ, ਅਸੀਂ ਚੰਗੇ ਕਰਮ ਕਰਦੇ ਹਾਂ। ਕਹਿੰਦੇ ਹਮਰੇ ਕੱਪੜੇ ਨਿੰਦਕ ਧੋਏ। ਇਹ ਤੇ ਜਿਸ ਤਰ੍ਹਾਂ ਸਾਡੇ ਜਿਹੜੀ ਮੈਲ ਆ, ਨਿੰਦਾ ਕਰਨ ਵਾਲਾ ਸਾਡੀ ਪਾਪਾਂ ਦੀ ਮੈਲ ਧੋ ਰਿਹਾ। ਨਿੰਦਾ ਕਰੈ ਸੋ ਹਮਰਾ ਮੀਤ। ਕਹਿੰਦੇ ਉਹ ਤਾਂ ਸਾਡਾ ਮਿੱਤਰ ਆ ਜੋ ਸਾਡੀ ਨਿੰਦਾ ਕਰ ਰਿਹਾ, ਸਾਡੇ ਪਾਪ ਧੋ ਰਿਹਾ। ਨਿੰਦਕ ਮਾਹੇ ਹਮਾਰਾ ਚੀਤ। ਕਹਿੰਦੇ ਸਾਡਾ ਦਿਲ ਤੇ ਨਿੰਦਾ ਕਰਨ ਵਾਲੇ ਤੇ ਬੜਾ ਖੁਸ਼ ਆ, ਕਿਉਂਕਿ ਸਾਡੇ ਉਹ ਪਾਪ ਧੋ ਰਿਹਾ। ਨਿੰਦਕ ਸੋ ਜੋ ਨਿੰਦਾ ਹੋਰੈ, ਹਮਰਾ ਜੀਵਨ ਨਿੰਦਕ ਲੋਰੈ। ਕਹਿੰਦੇ ਜੋ ਸਾਨੂੰ ਮਾੜੇ ਕੰਮਾਂ ਤੋਂ ਰੋਕਦਾ, ਸਾਡੀ ਨਿੰਦਾ ਕਰਦਾ ਵੀ ਅਸੀਂ ਮਾੜੇ ਕਰਦੇ ਹਾਂ, ਤਾਂ ਅਸੀਂ ਆਪਣੇ ਮਾੜੇ ਸੁਧਾਰ ਲੈਂਦੇ ਹਾਂ। ਕਹਿੰਦੇ ਇਹ ਤੇ ਵੀ ਉਹ ਸਾਡਾ ਜੀਵਨ ਚੰਗਾ ਬਣਾ ਰਿਹਾ ਜੋ ਸਾਡੀ ਨਿੰਦਾ ਕਰ ਰਿਹਾ।
ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੈ ਉਧਾਰ। ਕਹਿੰਦੇ ਨਿੰਦਾ ਤੇ ਸਾਡੀ ਅਸਲੀ ਮਿੱਤਰ ਆ। ਜੋ ਸਾਡੀ ਨਿੰਦਾ ਕਰਦਾ, ਉਹ ਵੀ ਸਾਡਾ ਮਿੱਤਰ ਆ, ਕਿਉਂਕਿ ਸਾਡਾ ਉਧਾਰ ਕਰ ਰਿਹਾ, ਸਾਡੇ ਉਹ ਪਾਪ, ਸਾਡੇ ਜਿਹੜੇ ਪਾਪ ਨੇ ਉਹਨਾਂ ਨੂੰ ਖਤਮ ਕਰ ਰਿਹਾ, ਸਾਡੇ ਵਿਕਾਰਾਂ ਨੂੰ ਸਾਫ਼ ਕਰ ਰਿਹਾ। ਜਨ ਕਬੀਰ ਕੋ ਨਿੰਦਾ ਸਾਰ। ਕਹਿੰਦੇ ਮੈਨੂੰ ਤੇ ਕਬੀਰ ਨੂੰ ਨਿੰਦਾ ਇੱਕ ਨਿਚੋੜ ਮੇਰੇ ਲਈ ਚੰਗਾ ਲੱਭਿਆ। ਕਹਿੰਦੇ ਮੈਂ ਤਾਂ ਚਾਹੁੰਦਾ ਵੀ ਮੇਰੀ ਨਿੰਦਾ ਹੋਵੇ, ਕਿਉਂਕਿ ਨਿੰਦਾ ਕਰਨ ਵਾਲਾ ਮੇਰੇ ਪਾਪ ਧੋ ਰਿਹਾ, ਮੈਨੂੰ ਹੋਰ ਕੀ ਚਾਹੀਦਾ? ਠੀਕ ਆ ਨਾ? ਜਿਹਦੀ ਹੋ ਰਹੀ ਆ ਨਿੰਦਾ, ਉਹ ਤੇ ਤਰ ਰਿਹਾ, ਪਰ ਨਿੰਦਕ ਦਾ ਕੀ ਹੁੰਦਾ? ਨਿੰਦਕ ਡੂਬਾ ਹਮ ਉਤਰੇ ਪਾਰ। ਜਿਹੜਾ ਨਿੰਦਕ ਆ, ਉਹ ਭਵਜਲ ਦੇ ਵਿੱਚ ਡੁੱਬ ਜਾਂਦਾ, ਸੰਸਾਰ ਦੇ ਵਿੱਚ ਆਵਾਗਮਨ ਦੇ ਚੱਕਰ 'ਚ ਪਿਆ ਰਹਿੰਦਾ। ਪਰ ਜਿਹਦੀ ਨਿੰਦਾ ਹੋ ਰਹੀ ਆ, ਹਮ ਉਤਰੇ ਪਾਰ, ਉਹ ਭਵਜਲ ਤੋਂ ਪਾਰ ਉਤਰ ਜਾਂਦਾ, ਕਿਉਂਕਿ ਪਾਪ ਤੇ ਨਿੰਦਾ ਕਰਨ ਵਾਲਿਆਂ ਨੇ ਸਾਰੇ ਤਾਰ ਦਿੱਤੇ। ਉਹ ਵੀ ਕਹਿੰਦੇ ਬਿਨਾਂ ਕਿਸੇ ਮਜ਼ਦੂਰੀ ਲਏ ਤੋਂ। ਇੱਕ ਤੇ ਹੁੰਦਾ ਨਾ ਕੋਈ ਤਨਖਾਹ ਲੈ ਕੇ ਕੰਮ ਕਰਦਾ, ਪਰ ਜੋ ਸਾਡੀ ਨਿੰਦਾ ਕਰ ਰਿਹਾ, ਉਹ ਤਾਂ ਬਿਨਾਂ ਤਨਖਾਹ ਲਏ ਤੋਂ, ਬਿਨਾਂ ਪੈਸੇ ਲਏ ਤੋਂ ਸਾਡੇ ਪਾਪ ਲਾਹ ਰਿਹਾ। ਸਾਨੂੰ ਹੋਰ ਕੀ ਚਾਹੀਦਾ? ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਇਹ ਹੈ ਜੋ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨਿੰਦਾ ਬਾਰੇ ਸੱਚਾਈ ਦੱਸ ਰਹੇ ਨੇ। ਕਿਤੇ ਨਾ ਕਿਤੇ ਅਸੀਂ ਸਾਰੇ ਹੀ ਨਿੰਦਾ ਕਰਦੇ ਹਾਂ। ਸਾਨੂੰ ਸਾਰਿਆਂ ਨੂੰ ਹੀ ਸਾਵਧਾਨ ਹੋਣਾ ਚਾਹੀਦਾ ਕਿ ਹਉਮੈ ਜੋ ਪੰਜ ਵਿਕਾਰਾਂ ਵਿੱਚ ਆਉਂਦਾ, ਉਹਦਾ ਤੇ ਇਲਾਜ ਹੈ, ਪਰ ਨਿੰਦਾ ਦਾ ਕੋਈ ਇਲਾਜ ਨਹੀਂ। ਜੇ ਨਿੰਦਾ ਕੀਤੀ ਆ ਤਾਂ ਉਹਦਾ ਭੁਗਤਾਨ ਤੇ ਨਰਕ ਦਾ ਵਾਸਾ ਹੈ। ਕਿੰਨੀ ਮਾੜੀ ਹੈ ਨਿੰਦਾ ਕਰਨੀ, ਕਦੇ ਅਸੀਂ ਸੋਚਿਆ ਹੀ ਨਹੀਂਗਾ। ਆਓ ਸੰਗਤ ਜੀ, ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ ਨੂੰ ਸੁਣੀਏ, ਮੰਨੀਏ ਤੇ ਅਮਲ ਕਰੀਏ ਜੀ। ਪਾਤਸ਼ਾਹ ਸਾਨੂੰ ਸਾਰਿਆਂ ਨੂੰ ਹੀ ਆਪ ਦੇ ਉਪਦੇਸ਼ ਕਮਾਉਣ ਦਾ ਬਲ ਬਖਸ਼ਣ, ਸੁਮੱਤ ਦੇਣ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।